ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਤੇ ਅੱਜ ਅਸੀਂ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਜਾ ਰਹੇ ਹਾਂ। ਤੇ ਆਜੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨੇ ਕਿਲੋਮੀਟਰ ਬਣਦਾ ਵਾ ਤੇ ਕਿੰਨਾ ਆਪਣਾ ਇਹਦਾ ਖਰਚਾ ਆ ਜਾਂਦਾ ਵਾ ਗੱਡੀ ਦਾ ਵੀ ਇੱਕ ਬੰਦੇ ਦਾ। ਜਿਹੜਾ ਇੱਕ ਬੰਦੇ ਦਾ ਖਰਚਾ ਆਉਂਦਾ ਵਾ ਗੱਡੀ ਦਾ, ਉਹ ਜੇ ਤਾਂ ਕਈ ਵਾਰੀ ਬੰਦੇ ਘੱਟ ਵੀ ਹੁੰਦੇ ਆ ਨਾ, ਜੇ ਕਈ ਵਾਰੀ 15 ਜਾਣੇ ਆ ਤੇ 15 ਜਣਿਆਂ ਦਾ ਇੱਕ ਬੰਦੇ ਦਾ 450, 500 ਰੁਪਈਆ ਯਾਨੀ ਕਿ ਇੱਕ ਬੰਦੇ ਦਾ ਖਰਚਾ ਹੈਗਾ ਵਾ ਵੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਦਾ ਤੇ ਤਿੰਨ ਗੁਰਦੁਆਰਾ ਸਾਹਿਬ ਹੋਰ ਆ ਵੀ ਗੁਰਦੁਆਰਾ ਸ੍ਰੀ ਲੰਗਰ ਸਾਹਿਬ ਤੋਂ ਇੱਥੋਂ ਗੱਡੀਆਂ ਜਾਂਦੀਆਂ ਵਾ ਤੇ ਤੁਸੀਂ ਵੀ ਕਰਵਾ ਕੇ ਜਾ ਸਕਦੇ ਆ। ਤੇ ਬਾਕੀ ਜਿਹੜਾ ਕਿਲੋਮੀਟਰ ਹੈਗਾ ਇਹ ਜਿਹੜੇ 180 ਕੁ ਕਿਲੋਮੀਟਰ ਹੈਗਾ ਵਾ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ, ਤੇ ਰਸਤੇ ਦੇ ਵਿੱਚ ਤਿੰਨ ਗੁਰਦੁਆਰਾ ਸਾਹਿਬ ਹੋਰ ਆਪਾਂ ਦਰਸ਼ਨ ਕਰ ਸਕਦੇ ਹਾਂ। ਤੇ ਆਜੋ ਨਾਲ ਦੀ ਨਾਲ ਸਾਰੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਤੇ ਅਸੀਂ ਬਹਿ ਗਏ ਸੀਗੇ ਗੱਡੀ ਦੇ ਵਿੱਚ, ਤੇ ਆਜੋ ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨਾਲੇ ਸ਼ੇਅਰ ਵੀ ਕਰ ਦਿਓ ਵੱਧ ਤੋਂ ਵੱਧ ਤੇ ਸਾਰੇ ਭਰਾ। ਤੇ ਨਾਲ ਦੀ ਨਾਲ ਅਗਲੀ ਵੀਡੀਓ ਜਲਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਦੀ।
ਸਤਿਨਾਮ ਵਾਹਿਗੁਰੂ।
ਸਾਰੇ ਨਾਮ ਜਪਣ ਵਾਲੇ ਦੇਖ ਸਕਦੇ ਹੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ।